ਜੀ ਗਾਇਸ, ਤੁਹਾਡਾ ਸਵਾਗਤ ਹੈ ਜੀ ਮੇਰੇ ਇੱਕ ਹੋਰ ਫਰੈਸ਼ ਵਲੌਗ ਦੇ ਵਿੱਚ, ਲਵਪ੍ਰੀਤ ਸਿੰਘ ਸਿੱਧੂ ਚੈਨਲ ਦੇ ਵਿੱਚ। ਕੱਲ ਆਪਾਂ ਤਵੀਆਂ ਆਸ਼ੇ ਨਾਲ ਮਾਰੀਆਂ ਸੀ, ਉਸ ਤੋਂ ਬਾਅਦ ਅਰਜਨ ਨੇ ਫੇਰ ਮਾਰਤੀਆਂ ਸੀ ਰਾਤ ਨੂੰ ਆ ਕੇ, ਹੱਲ ਮਾਰੀ ਸੀ। ਉਹ ਵਲੌਗ ਤਾਂ ਆ ਗਿਆ, ਤੁਸੀਂ ਜਾ ਕੇ ਦੇਖ ਲਿਓ ਵਲੌਗ। ਤੁਸੀਂ ਨਾਲ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਆਪਾਂ ਨਵਾਂ ਟਰੈਕਟਰ ਲਿਆਵਾਂਗੇ ਐਤਕੀ। ਤੁਸੀਂ ਲਾਈਕ ਤੇ ਸਬਸਕ੍ਰਾਈਬ ਕਰ ਲਓ ਮੇਰੇ ਚੈਨਲ ਨੂੰ, ਨਾਲੇ ਕਮੈਂਟ ਕਰਕੇ ਦੱਸਿਓ ਆਪਾਂ ਕਿਹੜਾ ਟਰੈਕਟਰ ਲਿਆਈਏ, ਅਰਜਨ ਲਿਆਈਏ ਕਿ ਸਵਰਾਜ ਲਿਆਈਏ ਕਿ ਜੌਂਡੀਅਰ ਕਿ ਹੋਲੈਂਡ, ਕਮੈਂਟ ਕਰਕੇ ਦੱਸ ਦਿਓ। ਤੇ ਆ ਵੇਖ ਸਕਦੇ, ਰਾਤ ਤਵੀਆਂ ਮਾਰੀਆਂ ਸੀ ਰਾਤੀ ਅਰਜਨ ਨਾਲ, ਐ ਦੇਖ ਸਕਦੇ ਪੱਧਰ ਬਣਾ ਗਿਆ। ਤੇ ਅੱਜ ਦੀ ਡਿਊਟੀ ਆਪਣੀ ਪਾਣੀ ਲਾਉਣ ਦੀ, ਦੇਖ ਸਕਦੇ ਹੋ। ਅੱਜ ਮੂੰਗੀ ਨੂੰ ਪਾਣੀ ਛੱਡਿਆ ਹੋਇਆ, ਤੀਜਾ ਪਾਣੀ ਛੱਡਿਆ ਹੋਣਾ ਐਤਕੀ ਮੂੰਗੀ ਨੂੰ, ਨਹੀਂ ਦੂਜਾ ਹੀ ਛੱਡਿਆ ਮੇਰੇ ਹਿਸਾਬ ਨਾਲ ਪਾਣੀ, ਦੂਜਾ ਪਾਣੀ ਛੱਡਿਆ ਐਤਕੀ ਮੂੰਗੀ ਨੂੰ। ਤੇ ਆਹ ਘਰ ਆਪਾਂ ਦੇੜ ਤੇ ਪਏ ਆ, ਦੇਖ ਸਕਦੇ ਹੋ ਚੌਂਕਾ ਲੱਗ ਗਿਆ ਦੇੜਨ। ਜ਼ੂਮ ਕਰਕੇ ਵਿਖਾ ਦਵਾਂ ਤੁਹਾਨੂੰ, ਖੜ੍ਹ ਜਾ। ਦੇਖ ਸਕਦੇ ਚੌਂਕਾ ਤਾਂ ਦੇੜਨ ਲੱਗ ਗਿਆ। ਨਿੰਮ ਅੱਜ ਦੇਖਾਂਗੇ ਸ਼ਾਮ ਨੂੰ ਅਰਜਨ ਨਾਲ ਪੱਟਾਂਗੇ। ਨਿੰਮ ਪੱਟ ਕੇ ਆ ਸਾਰੀ ਮਿੱਟੀ ਚੱਕ ਕੇ ਆਹ ਖੱਡਾ ਪੂਰਾਂਗੇ ਆਹ ਵਾਲਾ, ਕਿਉਂਕਿ ਆਪਾਂ ਖੱਡਾ ਪੂਰ ਕੇ ਇੱਥੇ ਝੋਨਾ ਸਰ੍ਹੋਂ ਬੀਜ ਦਾਂਗੇ ਆਪਣੇ ਘਰ ਵਾਸਤੇ। ਆ ਟਾਹਲੀ ਟੂਲੀ ਵਢਵਾ ਦਿੰਦੇ ਆ, ਸਾਰੀ ਟਾਹਲੀ ਵਢਾ ਦਿੰਦੇ ਆ ਤੇ ਜੰਮੂ ਵਢਵਾ ਦਿੰਦੇ, ਉਹ ਦੋ ਚੀਜ਼ਾਂ ਛੱਡ ਦਿੰਦੇ ਆ, ਪਰਲੀ ਬੇਰੀ ਤੇ ਇੱਕ ਆ ਜੰਮੂ, ਦੋ ਜੰਮੂ ਛੱਡ ਦਿੰਦੇ ਆ, ਬਾਕੀ ਸਾਰੇ ਵਢਾਵਾਂਗੇ। ਕਿਉਂਕਿ ਆਪਣਾ ਫਿਰ ਆ ਇੰਨੀ ਜਗ੍ਹਾ ਫਾਲਤੂ ਹੀ ਪਈ ਆਪਣੀ। ਅੱਜ ਆਪਾਂ ਆਪਦੇ ਘਰ ਦੇ ਅੱਗੇ ਜਿਹੜਾ ਖੱਡਾ ਕੱਢਿਆ ਉਹ ਵੀ ਤੁਹਾਨੂੰ ਵਿਖਾਵਾਂਗੇ। ਐਵੇਂ ਫਿਰ ਫਾਲਤੂ ਤਾਂ ਚੀਜ਼ ਪਈ ਰਵੇ, ਕੋਈ ਫਾਇਦਾ ਤਾਂ ਨਹੀਂ ਆ, ਕੰਮ 'ਚ ਲੱਲਾਂਗੇ ਸਾਰਾ। ਆਪਣਾ ਸੁਹਾਗਾ ਵੀ ਧੁੱਪੇ ਪਿਆ, ਜੇ ਸ਼ਾਮ ਨੂੰ ਟਰੈਕਟਰ ਕੋਈ ਆਵੇਗਾ ਤੇ ਉਹਨਾਂ ਨਾਲ ਖਿੱਚ ਕੇ ਤੇ ਉਹ ਜੰਮੂ ਥੱਲੇ ਰੱਖਦਾ ਛਾਵੇਂ, ਨਹੀਂ ਤੇ ਇਹਨੇ ਵੀ ਖਰਾਬ ਹੋ ਜਾਣਾ ਆਪਣੇ ਸੁਹਾਗੇ ਨੇ ਵੀ। ਆਹ ਤਲਾਬ ਆਪਣਾ, ਕਿਉਂਕਿ ਇੱਥੇ ਆਪਾਂ ਡੱਡੂ ਪਾਲੇ, ਦਿਖਾ ਸਕਦਾ ਡੱਡੂ ਸੌਂ ਗਏ ਆ, ਰਾਤ ਨੂੰ ਤੁਹਾਨੂੰ ਦਿਖਾਵਾਂਗਾ। ਆਪਾਂ ਡੱਡੂ ਵੀ ਪਾਲੇ ਆ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ। ਅੱਜ ਆਪਣਾ ਮੂੰਗੀ ਵਾਲਾ ਵਲੌਗ ਹੋਊਗਾ, ਪਾਣੀ ਵਾਲਾ। ਦੇਖ ਸਕਦੇ ਗਾਇਸ ਹਨੇਰ ਕਿੰਨਾ ਆ ਗਿਆ, ਬੱਦਲ ਬਣਿਆ ਹੀ ਜਾਂਦਾ। ਆਪਾਂ ਮੂੰਗੀ ਨੂੰ ਪਾਣੀ ਛੱਡਿਆ ਹੋਇਆ ਸੀ, ਦੇਖ ਸਕਦੇ ਹੋ ਉੱਤੋਂ ਬੱਦਲ ਆ ਗਿਆ, ਦੇਖ ਸਕਦੇ ਹੋ। ਦੇਖ ਸਕਦੇ ਹੋ ਪਾਣੀ ਛੱਡਿਆ ਹੋਇਆ ਆਪਾਂ। ਹਨੇਰ ਬਹੁਤ ਆਈ ਜਾਂਦਾ, ਬੱਦਲ ਜਿਹਾ ਵੀ ਬਣ ਗਿਆ ਕਿਉਂਕਿ ਲਾਈਟ ਵੀ ਚਲੀ ਗਈ, ਬੱਦਲ ਸੀ, ਲਾਈਟ ਤਾਂ ਜਾਣੀ ਜਾਣੀ ਸੀ। ਆ ਥੋੜ੍ਹਾ ਜਿਹਾ ਰਹਿ ਗਿਆ ਸੀ, ਜੇ ਅੱਧਾ ਘੰਟਾ ਹੋਰ ਚੱਲ ਜਾਂਦੀ ਤਾਂ ਆਪਣਾ ਭਰ ਜਾਣਾ ਸੀ ਕਿਆਰਾ ਸਿਆਰਾ। ਚੱਲ ਫਿਰ ਭਰ ਜੂਗਾ। ਦੇਖ ਸਕਦੇ ਹੋ ਆਪਾਂ ਵੱਟਾਂ ਪਾਉਣ ਲੱਗ ਗਏ ਕਿਉਂਕਿ ਕੰਪਿਊਟਰ ਕਿਰਾਏ ਵਾਲੇ ਨੇ ਕੱਲ੍ਹ ਨੂੰ ਆਊਗਾ। ਅੱਜ ਬੱਦਲ ਠੰਡਾ ਸੀ ਤੇ ਅਸੀਂ ਦੇਖ ਸਕਦੇ ਹੋ ਵੱਟਾਂ ਪਾਉਣ ਲੱਗ ਗਏ। ਅਸੀਂ ਕਹੀ ਚੱਕ ਲਈ ਆਪਾਂ, ਕਹੀ ਨਾਲ ਖੂੰਜੇ ਕਰਕੇ ਆਉਂਦੇ ਹਾਂ ਸਹੀ। ਚਲੋ ਚੱਲਦੇ ਹਾਂ। ਦੇਖ ਸਕਦੇ ਗਾਇਸ ਆਪਾਂ ਘਰ ਵਾਸਤੇ ਹਰੀ ਮਿਰਚ ਜਿਹੜੀ ਅਚਾਰੀ ਮਿਰਚ ਹੁੰਦੀ ਖਾਣ ਵਾਸਤੇ ਬੂਟੇ ਲਾਏ ਸੀ। ਫਲ ਵੇਖੋ ਗਾਇਸ, ਫਲ ਵੇਖੋ ਕਿੰਨਾ ਲੱਗਾ।
ਫਲ ਵਧੀਆ ਲੱਗਾ ਜੇ ਲਾਈਕ ਸਬਸਕ੍ਰਾਈਬ ਕਰ ਲਿਓ। ਦੇਖੋ, ਆਪਾਂ ਨੂੰ ਫੁੱਟ ਲੱਭੀ ਸੀ ਖਾਣ ਵਾਸਤੇ ਤੇ ਆ ਮਿਰਚਾਂ ਤੋੜਦੇ ਪਏ ਆਪਾਂ। ਤੋੜ ਕੇ ਫੇਰ ਆਪਾਂ ਦੇਖਦੇ ਹਾਂ ਕਿੰਨੀ ਬਾਲਟੀ ਭਰਦੀ ਆ ਆਪਣੀ। ਆਪਾਂ ਤੋੜ ਲੈਣ ਤੋਂ ਪਹਿਲਾਂ ਮੈਨੂੰ। ਦੇਖੋ, ਲੱਦੇ ਪਏ ਬੂਟੇ। ਤੋੜ ਲੀਆਂ ਆਪਾਂ ਮਿਰਚਾਂ। ਭਰਾ ਵੇਖ ਸਕਦੇ ਖੁੰਝੇ ਲਾਈ ਜਾਂਦਾ ਨਾਲ ਨਾਲ। ਆਪਾਂ ਮੂੰਗੀ ਮੂੰਗੀ ਨੂੰ ਅਜੇ ਵੀ ਛੱਡਿਆ ਹੋਇਆ, ਚਾਰ ਵੱਜ ਕੇ ਪਾਣੀ। ਹਾਂਜੀ, ਅੱਜ ਦੇ ਵਲੋਗ ਜੇ ਇੰਨਾ ਸੀ। ਜੇ ਵਧੀਆ ਲੱਗਦਾ ਤਾਂ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ। ਅਗਲਾ ਵਲੋਗ ਆਪਣਾ ਕੰਪਿਊਟਰ ਕਿਰਾਏ ਵਾਲਾ ਆਊਗਾ। ਜੇ ਵਧੀਆ ਲੱਗਦਾ ਤਾਂ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ।